ਮੈਂ ਪ੍ਰਿੰਸੀਪਲ SP Singh, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੇ ਗੁਰਾਇਆ। ਅੱਜ ਮੈਂ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀ ਆਪਣੇ ਵਿਦਿਆਰਥੀਆਂ ਨੂੰ ਜਿਹੜੇ ਹੈ ਉਹ ਲੱਖ ਲੱਖ ਵਧਾਈ ਦਿੰਦਾ ਤੇ ਜਿਹੜੇ ਮੈਂ ਆਸ ਕਰਦਾ ਕਿ ਜਿਹੜੀ ਵਿਦਿਆਰਥੀ ਆ ਉਹ ਇਸ ਦੀਵਾਲੀ ਨੂੰ ਗ੍ਰੀਨ ਦੀਵਾਲੀ ਦੇ ਤੌਰ ਤੇ ਮਨਾਉਣਗੇ, ਕੋਈ ਪਟਾਕੇ ਨਹੀਂ ਚਲਾਉਣਗੇ ਤੇ ਜਿਹੜੇ ਆ ਬੂਟੇ ਲਾਉਣਗੇ। ਤੇ ਇਹ ਸੁਨੇਹਾ ਅਸੀਂ ਜਿਹੜਾ ਅੱਜ ਵਿਦਿਆਰਥੀ ਨੂੰ ਪਹਿਲਾਂ ਵੀ ਦਿੱਤਾ ਹੈ ਕਲਾਸਾਂ 'ਚ ਵੀ, ਤੋ ਮੈਨੂੰ ਆਸ ਹੈ ਕਿ ਉਹ ਇਸ ਜਿਹੜੇ ਆ ਕਾਰਜ ਤੇ ਇਹ ਵਚਨਬੱਧ ਰਹਿਣਗੇ। ਤੇ ਨਾਲ ਦੀ ਨਾਲ ਮੈਂ ਸ਼ਹਿਰ ਵਾਸੀਆਂ ਨੂੰ ਤੇ NRI ਵੀਰਾਂ ਨੂੰ ਤੇ ਭੈਣਾਂ ਨੂੰ ਜਿਹੜੀ ਆ ਇਹ ਦੋਨੇ ਦਿਨਾਂ ਦੀ, ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈ।